ਤੇ ਬਹੁਤ ਹੋਰ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚੇ ਦਾ ਨਾਂ ਭੇਜੋ ਚੁੱਸ ਕੇ ਉੱਠੋ ਉਹ ਕਿਤੇ ਤਾ ਲਈ ਆਪਦੇ ਤੂੰ ਇਹ ਜਿਹੜਾ ਪ੍ਰਵਾਦੀ ਅੰਦਰੋਂ ਖੁਸ਼ੀ ਵਿੱਚ ਦੁੱਖ ਤੋਂ ਦੇ ਦਿੰਦਾ ਇਹਨਾਂ ਨੂੰ ਖੁਸ਼ੀ ਵਿੱਚ ਏਦਾਂ ਹੀ ਬਸ ਬੱਚਾ ਖੋ ਆ ਕੇ ਬਹਿ ਜਾ ਸਾਦਾ ਦਿੱਤਾ ਨੋ ਮੈਨੂੰ 15 ਲੱਖ ਰੁਪਏ ਨਕਦ ਲੈ ਲੈ ਜੀ ਡੈਂਟ ਦੇ ਨਾਲ ਕਿੱਥੋਂ ਦੀ ਗੱਲਬਾਤ ਹੋਈ ਦੀ ਕਿੰਨੇ ਪੈਸੇ ਦੀ ਹੋਈ ਮੈਨੂੰ 5.45 ਲੱਖ ਰੁਪਇਆ ਦੇਣਾ ਜੀ ਇਹਨੂੰ ਕਿ 5000 ਡਾਲਰ ਜਿਹੜਾ ਉਹਨੂੰ ਖਰਚਾ ਵਾਪਸ ਦੇਣਾ ਗੁਆਨਾ ਭੇਜਤਾ ਹੀ ਉੱਥੋਂ ਕੋਲੰਬੀਆ ਭੇਜਤਾ ਹੀ ਉੱਥੋਂ ਅੱਗੇ ਇਹਨੇ ਵਾਇਆ ਨਾਮਾ ਦੇ ਜੰਗਨਾਥਾਣੀ ਭੇਜਿਆ ਜੀ ਜੋ ਬੇਟਾ ਦਾ ਉਹਨੇ ਤੱਕ ਤੋਂ ਲਾਪਤਾ ਹੈ ਰਿਹਾ ਸਾਡਾ ਉਹ ਨਹੀਂ ਤੁਰਦਾ ਬੱਚੇ ਨਾਲ ਕਨੈਕਟ ਨਹੀਂ ਹੋਇਆ ਨਾ ਸੋਣਾ ਜੰਗਲ ਕਰਦਾ ਜੀ ਉਹ ਕਹਿੰਦਾ ਤਿੰਨ ਦੋ ਕੰਨਾ ਕਰ ਲੋ ਬੱਚਾ ਤਾਂ ਲਾਪਤ ਹੋ ਗਿਆ ਮਾਈਂ ਤੇ ਕਹਿੰਨੇ ਆ ਪ੍ਰਮਾਤਮਾ ਦੇ ਅਰਦਾਸਾਂ ਕਰ ਕਰ ਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ ਤੇ ਅੱਜ ਤੱਕ ਕੋਈ ਪਤਾ ਨਹੀਂ ਅਸੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀ ਆ ਪਰ ਲੌਂਦਿਆਂ ਕਰ ਲੌਂਦਿਆਂ ਨਿਕਲ ਡਿਆ ਉਹ ਬੇਟਾ ਨਾ ਜਗਮੀਰ ਸਿੰਘ ਆ ਜੀ ਉਹ ਨਵੰਬਰ ਦੇ ਫਰਸਟ ਗਿਆ ਜੀ ਏਜੰਟ ਨੇ ਖੜਿਆ ਕਿਥੋਂ ਮਕੀਰੇ ਨੇ ਮੈਨੂੰ ਦੇਵ ਹਲ ਕੀਤਾ ਜੀ ਤੋਂ ਲੈ ਗਿਆ ਦਿੱਲੀ ਜੀ ਦਿੱਲੀ 14 15 ਦਿਨ ਰਹਾ ਕੇ ਫਿਰ ਉਹਦਾ ਵੀਜ਼ਾ ਹੋਇਆ ਜੀ ਅ ਗੋਨ ਦਾ ਏਜੰਟ ਦੇ ਨਾਲ ਕਿਥੋਂ ਦੀ ਗੱਲਬਾਤ ਹੋਈ ਸੀ ਕਿੰਨੇ ਪੈਸੇ ਚ ਹੋਈ ਜੀ ਬਈ ਕੋਈ 5.545 ਲੱਖ ਰੁਪਇਆ ਦੇਣਾ ਜੀ ਇਹਨੂੰ ਤੇ 5000 ਡਾਲਰ ਜਿਹੜਾ ਉਹਨੂੰ ਖਰਚਾ ਵਾਤੇ ਦੇਣਾ ਜੀ ਕਿੱਥੇ ਲੈ ਕੇ ਜਾਣਾ ਸੀ ਇਨੇ ਅਮਰੀਕਾ ਲੈ ਕੇ ਆਇਆ ਸੀ ਬਈ ਕੀ ਗੱਲ ਹੋਈ ਫਿਰ ਬਾਅਦ ਬਾਅਦ ਤੇ ਜੀ ਗਵਾਨਾ ਭੇਜਤਾ ਜੀ ਉੱਥੋਂ ਕੋਲੰਬੀਆ ਭੇਜਤਾ ਜੀ ਉੱਥੋਂ ਅੱਗੇ ਇਹਨੇ ਵਾਇਆ ਪਨਾਮਾ ਦੇ ਜੰਗਨਾਥਾਨੀ ਭੇਜਿਆ ਜੀ ਜੋ ਬੇਡਾ ਡਾ ਉਹਨੇ ਤੇ ਵੀ ਤੋਂ ਲਾਪਤਾ ਹੈਗਾ ਜੀ 19 ਦਸੰਬਰ लास्ट ਗੱਲ ਕਦੋਂ ਹੋਈ ਜਣੀ 19 ਦਸੰਬਰ ਨੂੰ ਹੋਈ ਜੀ ਉਦੋਂ ਬੜਾ ਸਾਡੀ ਬੇਟੇ ਨਾਲ ਨਹੀਂ ਗੱਲ ਹੋਈ ਜੰਟ ਜਿਹੜਾ ਜੀ ਉਹ ਸਨ ਗੱਲ ਨਹੀਂ ਕਰਦਾ ਜੀ ਉਹ ਕਹਿੰਦਾ ਤੁਹਾਡਾ ਮੁੰਡਾ ਲਾਪਤ ਹੋ ਗਿਆ ਜੀ ਤੇ ਨਾਮ ਉਹਦਾ ਜਨਮ ਹੈ ਗਾਇ ਬਿਕਰਮ ਪਰਮਿੰਦਰ ਸਿੰਘ ਪਮਾ ਤੇ ਉਹਦੀ ਵਾਈਫ ਬਲਵਿੰਦਰ ਕੌਰ ਕਿਹਦੀ ਜੈਂਟਨਾ ਗੱਲ ਹੋਈ ਸੀ ਕੀ ਗੱਲ ਹੋਈ ਸੀ ਕਿ ਤੁਹਾਡੀ ਵੀ ਅਮਰੀਕਾ ਕਿਵੇਂ ਭੇਜਣਾ ਨੇ ਕਿਵੇਂ ਕਹਿੰਦਾ ਜੀ ਭਾਈ ਏਅਰਪੇ ਭੇਜਣਾ ਚ ਕੋਈ ਕਦੇ ਨਹੀਂ ਭੇਜਦਾ ਹਰ ਪਾਸੇ ਨੂੰ ਬਾਈ ਏਅਰ ਹੀ ਭੇਜਾਂਗਾ ਜੀ ਮੈਂ ਅੱਗੇ ਵੀ ਬੰਦੇ ਭੇਜਦਾ ਜੀ ਬਾਈ ਏਅਰ ਹੀ ਭੇਜਦਾ ਜੀ ਤੇ ਤੁਹਾਡਾ ਫਸਟ ਜਨਵਰੀ ਤੱਕ ਬੱਚਾ ਜੀ ਅਮਰੀਕਾ ਪਹੁੰਚ ਜਾਏਗਾ ਜੀ ਪਰ ਸਾਡਾ 19 ਤਰੀਕ ਤੋਂ ਬਾਅਦ ਬੱਚੇ ਨਾਲ ਕਨੈਕਟ ਨਹੀਂ ਹੋਇਆ ਨਾ ਸੋਣਾ ਜੰਡ ਨਾਲ ਗੱਲ ਕਰਦਾ ਜੀ ਉਹ ਕਹਿੰਦਾ ਤੁਸੀਂ ਦੋਹਾਂ ਨਾਲ ਕਰ ਲਓ ਬੱਚਾ ਤਾਂ ਲਾਪਤ ਹੋ ਗਿਆ ਜੀ ਕਿਸ ਬੇਸ ਦੇ ਉੱਤੇ ਭੇਜ ਰਿਹਾ ਸੀਗਾ ਜੀ ਉਹ ਤੁਹਾਡੇ ਬੱਚੇ ਨੂੰ ਕਹਿੰਦਾ ਉੱਥੇ ਜਾ ਕੰਮ ਲੱਭਦੇ ਆਂਗੇ ਨੂੰ ਕੰਮ ਕਰੇਗਾ ਜਾ ਕੇ ਉੱਥੇ ਹੀ ਲਾਪਤ ਗੱਲ ਜਿਹੜੇ ਉਹਦੇ ਨਾਲ ਦੋਸਤ ਜਾਂ ਜੰਡ ਦੇ ਨਾਲ ਕਦੇ ਗੱਲ ਹੋਈ ਜਾਂ ਉਹਨੇ ਕੋਈ ਦੱਸਦਾ ਨਹੀਂ ਜੀ ਮੇਰੀ ਇੱਕ ਬੱਚੇ ਨਾਲ ਗੱਲ ਹੋਈ ਸੀਗੀ ਉਹ ਕਹਿੰਦਾ ਜੀ ਬੱਚੇ ਸਿਰ ਪੰਜ 600 ਬੱਚਾ ਸੀਗਾ ਜੇ ਅੱਗੇ ਜਾ ਕੇ ਸਾਰੇ ਨਿਕਲ ਗਏ ਅਸੀਂ 7 8 ਮੋੜੇ ਗਏ ਜਿੱਥੋਂ ਤੇ ਸਾਰੇ ਨਿਕਲ ਗਏ ਇਕੱਲੇ ਇਕੱਲੇ ਹੋ ਗਏ ਜੀ ਤੇ ਜੰਗਮੀਰ ਦਾ ਨਹੀਂ ਸਾਨੂੰ ਪਤਾ ਜੀ ਕਿ ਉਹ ਕਿੱਥੇ ਹੈਗਾ ਜੰਗਮੀਰ ਦੀ ਕਿੰਨੀ ਉਮਰ ਹੈ ਤੇ ਕੀ ਹੁਦੀ ਇੱਥੇ 28 28 ਸਾਲ ਦੀ ਉਮਰ ਹੈ ਜੀ ਐਮਬੀਏ ਕੀਤੀ ਉਹਨੇ ਪਠਾਨਕੋਟ ਤੋਂ ਹਾਂ ਜੀ ਤੇ ਇਦਾਂ ਹੀ ਬਸ ਬੱਚਾ ਖਵਾ ਕੇ ਬਹਿ ਗਿਆ ਜੀ ਚਾਚਾ ਦਿੱਤਾ ਨੂੰ ਮੇਰੇ ਕੋਲ 15 ਲੱਖ ਰੁਪਏ ਨਕਦ ਲੈ ਲਿਆ ਜੀ ਵੀ ਮੈਂ ਪਹਿਲਾਂ ਵੀਜਾ ਜਦੋਂ ਆ ਗਿਆ ਤਾਂ ਤਾਂ ਕੋ 15 ਲੱਖ ਰੁਪਏ ਲਾਂਗਾ ਉਹਨੇ ਮੇਰੇ ਕੋ ਪਠਾਨਕੋਟ ਆਣ ਕੇ ਘਰੋਂ ਮੇਰੇ ਕੋ ਪੈਸੇ ਲੈ ਗਏ ਜੀ 1 ਬੰਦਾ ਲੱਖ ਰੁਪਏ ਆ ਜੀ ਤੁਹਾਨੂੰ ਚੈੱਕ ਨਹੀਂ ਦਿੱਤੇ ਜਾਂ ਕਹਿ ਨਹੀਂ ਕੈਸੇ ਤਾਏ ਐਸਬੀਆਈ ਬੈਂਕ ਤੋਂ ਮੈਂ ਪੈਸੇ ਕਢਾਏ ਆ ਜੀ ਮੇਨ ਰਿਟਾਇਰਮੈਂਟ ਹੋਇਆ ਹਾਂ ਉਹਨੂੰ ਕੈਸੇ ਮਿਲੇ ਸੀ ਜੀ ਇਹ ਪੱਲਾ ਨਹੀਂ ਫਰਾਉਂਦਾ ਸਾਨੂੰ ਅਜੇ ਤੱਕ ਨਹੀਂ ਪੱਲਾ ਫਰਾਉਂਦਾ ਜੀ ਤੇ ਇਸ ਦੇ ਬਾਰੇ ਕੋ ਪੁਲਿਸ ਨੂੰ ਤੁਸੀਂ ਕੋਈ ਕਹਿਰ ਵੀ ਹਾਂ ਹਾਂ ਪੁਲਿਸ ਨੂੰ ਆਪਾਂ ਕੰਪਲੇਨ ਕੀਤੀ ਜੀ ਪਠਾਨਕੋਟ ਜੋ ਮਾਨ ਜੋ ਐਸਐਸਪੀ ਸਾਹਿਬ ਨੇ ਸਾਡੀ ਬੜੀ ਧਿਆਨ ਨਾਲ ਸੁਣੀ ਹੈ ਤੇ ਮੌਕੇ ਤੋਂ ਦੇ ਖਿਲਾਫ ਪਰਚਾ ਐਫਆਈਆਰ ਕਰਤੀ ਜੀ ਈ ਮੰਗ ਕਰਦੇ ਆ ਵੀ ਦੋਸਤ ਅਸੀਂ ਕਰਦੇ ਆ ਮੰਗ ਵੀ ਸਾਡੇ ਬੱਚਾ ਸਾਨੂੰ ਵਾਪਸ ਕੀਤਾ ਜਾਏ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏ ਤੇ ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਆਪਣੇ ਬੱਚੇ ਇਦਾਂ ਨਾ ਭੇਜੋ ਚੁੱਸ ਰਹੋ ਹੋਰ ਕੀ ਕਰਦਾ ਹੋਏ ਆਇਪੜੇ ਤੂੰ ਇਹ ਜਿਹੜਾ ਪਰਿਵਾਰੀ ਮੇਰਾ ਭਤੀਜਾ ਸੀਗਾ ਤੇ ਇਸ ਨਵੰਬਰ ਵਿੱਚ ਸਟਾਰਟ ਗੱਲ ਕੀਤੀ ਇਹਨਾਂ ਨੇ ਵੀ ਕੋਈ ਤਾਂ ਪਤਾ ਲੱਗਾ ਕਿ ਜਿਹੜਾ ਏਜੰਟਾ ਬੱਚੇ ਕਾਫੀ ਭੇਜਦਾ ਵਾ ਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ ਅਮਰੀਕਾ ਜਾ ਕੇ ਕਿਤੇ ਇੱਥੇ ਨੌਕਰੀ ਦੇ ਉਹਨੇ ਬਹੁਤ ਟਰਾਈ ਕੀਤੀ ਐਮਬੀਏ ਪਾਸ ਸੀਗਾ ਚੰਗਾ ਇੰਟੈਲੀਜੈਂਟ ਬੱਚਾ ਸੀਗਾ ਉਹਦਾ ਵੀ ਵਧੀਆ ਸੀਗਾ ਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇਧਰ ਉਧਰ ਬੱਚਿਆਂ ਵਾਲਤੇ ਆਪ ਵੀ ਉਹਨੇ ਮਨ ਚ ਬਿਠਾ ਲਿਆ ਕਿ ਮੈਂ ਅਮਰੀਕਾ ਜਾਣਾ ਤੇ ਬਾਜੀ ਗਾਨੂਗੋ ਸੀ ਇਹਨਾਂ ਨੇ ਸਮਝਾਇਆ ਆਪਾਂ ਤੇ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆਪਾਂ ਮਿਹਨਤ ਕਰਾਂਗੇ ਤੇ ਜ਼ਿੰਦਗੀ ਜਿਉਣੀ ਆ ਨਾ ਕਿ ਅਸੀਂ ਪੈਸੇ ਦੀ ਦੌੜ ਪਰ ਉਹ ਬੱਚੇ ਦੇ ਮਨਚੇ ਵੀ ਆਇਆ ਵੀ ਨਹੀਂ ਬਾਜੀ ਨਾਲ ਉਹ ਐਂਟ ਦਾ ਪਤਾ ਜਿਹੜਾ ਭੇਜਦਾ ਸੀਗਾ ਉਹਦੇ ਨਾਲ ਗੱਲ ਹੋਈ ਤੇ ਬਸ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾਤਾ ਤੇ ਅੱਜ ਤੱਕ ਆਈ ਚਾਂਸੇ ਦੇ ਫਸੇ ਕਿਨੇ ਪੈਸੇ ਨਾਲ ਸਾਡੀ ਗੱਲਬਾਤ ਹੋਈ ਸੀ ਇਹ 8.5 ਲੱਖ ਦੀ ਗੱਲ ਦੱਸਦੇ ਸੀ ਹੋਈ ਸੀਗੇ ਤੇ ਇਹਨਾਂ ਨੇ 15 ਲੱਖ ਜਿੱਦਨ ਉਹ ਕਾਰਵਾਈ ਉਹ ਵਿਜੇ부ਜੇ ਆਇਓ ਦੇ 15 ਲੱਖ ਅਡਵਾਂਸ ਵੀ ਭਾਜੀ ਕੋਾਈਂ ਤੀਤੇ ਰਹਿੰਦੇ ਸੀ ਪਠਾਨਕੋਟ ਤੋਂ ਲਿਆ ਉਹਨਾਂ ਤੇ ਕਹਿੰਦੇ ਜੀ ਬੱਚਾ ਟਾਈਮ 15 ਦਿਨਾਂ ਚ ਪਹੁੰਚੇਗਾ ਜੋ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਗਏ ਹੁਣ ਜਨਵਰੀ ਆ ਤੇ ਅਜ ਤੱਕ ਨੀ ਹਾਨੂੰ ਬੱਚਾ ਡਾ ਮਿਲਿਆ ਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਡੀਟੇਲਸ ਹੋਈ ਹੈ ਕੋਲੰਬੀਆ ਦੀ ਜੋ ਕਿ ਆ ਬਾਜੀ ਦੱਸਦੇ ਆ ਕਿ ਬਿਲਕੁਲ ਹੀ ਇਹ ਗੱਲ ਨਹੀਂ ਸੀ ਕੀਤੀ ਹੋਈ ਕਿ ਉਹ ਕੋਲੰਬੀਆ ਪਨਾਮਾ ਦੇ ਜੰਗਲਾ ਥਾਣੀ ਜਾਵੇ ਤੇ ਇਹ ਧੋਖਾ ਹਟਣਾ ਕੀਤਾ ਉਹਨੇ ਬਹੁਤ ਵੱਡਾ ਜਿਹੜਾ ਕੋਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾ ਲਈ ਜਿਹੜਾ ਤੋਰ ਦਿੱਤਾ ਗਿਆ ਜਾਂ ਕੀ ਹਾਂ ਸੁਣ ਚੇ ਦੇਖੋ ਜੀ ਹਾਂ ਇਹੀ ਸੋਚਿਆ ਜੋ ਵੀ ਬੱਚਿਆਂ ਦੇ ਉਧਰ ਨੂੰ ਤੋਰ ਦਿੱਤੇ ਇਹ ਅਸੀਂ ਦੇ ਕਦੀ ਵੀ ਨਹੀਂ ਮੰਨਦੇ ਆ ਨਾ ਹੀ ਅੱਡੇ ਜੀ ਨੀਅਮਤੀ ਬੱਚੀ ਨੂੰ ਉਧਰੋਂ ਤੋਂ ਹੁੰਦੀ ਤੁਹਾਡੀ ਬੱਚਿਆਂ ਨਾਲ ਆਖਰੀ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਉਹਨਾਂ ਨਾਲ ਹੋਈ ਹੈ ਦੇਖੋ ਜੀ ਜਦੋਂ ਸਾਨੂੰ ਪਤਾ ਲੱਗਾ ਕਿ ਕਲੰਬੀਆਗੇ ਪਨਾਮਾ ਦੇ ਜੰਗਲ ਆ ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਹੈ ਬੜੇ ਜ਼ੋਰ ਦੇ ਕੇ ਗੱਲ ਕੀਤੀ ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ ਚੀ ਵੀ ਜੀ ਪਹਿਲੇ ਸਾਡਾ ਭਾਂਦਾ ਸੀਗਾ ਉਹਨੇ ਜ਼ੋਰ ਦੇ ਕੇ ਕਿਹਾ ਵੀ ਮਾਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ ਇੱਥੇ ਰੋਕ ਦਿਓ ਤਾਂ ਅਸੀਂ ਉਸੇ ਲਈ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਤੁਹਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਣੀ ਨਹੀਂ ਭੇਜਣਾ ਤੁਹਾਡਾ ਬੱਚਾ ਤੂੰ ਵਾਪਸ ਭੇਜ ਦੇ ਪਰ ਕਹਿੰਦਾ ਜੀ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਮੈਂ ਦੋ ਦੋ ਮਤਲਬ ਕੀ ਕਹਿੰਦੇ ਆ ਦੋ ਘੰਟੇ ਤੁਰਨ ਦੀ ਵਾਲੀ ਗੱਲ ਆ ਤੇ ਫੇਰ ਵੀ ਭਾਜੀ ਤੇ ਨਹੀਂ ਮੰਨਦੇ ਗੱਲ ਨੂੰ ਵੀ ਨਹੀਂ ਤੂੰ ਭੇਜ ਦੇ ਯਾਰ ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ ਕਹਿੰਦੇ ਬਾਜੂ ਭੇਜ ਦੇ ਪਰ ਕਹਿਣ ਦੇ ਬਾਵਜੂਦੋਂ ਨੇ ਭੇਜਦਾ ਤੁਹਾਡੇ ਨਾਲ ਵੱਡਾ ਧੋਖਾ ਕੀਤਾ ਜਿਹੜਾ ਕਿ ਅਸੀਂ ਸ਼ਾਇਦ ਸਾਰੀ ਆਈ ਇਹ ਕਹਿੰਦੇ ਆ ਪ੍ਰਮਾਤਮਾ ਦੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ ਤੁਹਾਡੀ ਬੱਚੇ ਨਾਲ ਗੱਲ ਹੋਈ ਸੀਗੀ ਏਜੰਟ ਤੋਂ ਬਾਅਦ ਜਦੋਂ ਗਾਂਹ ਭੇਜਣ ਵਾਸਤੇ ਗਿਆ ਜਾਂ ਪਹਿਲੇ ਹੋਏ ਉਸ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ ਕੀ ਗੱਲ ਹੋਈ ਸੀਗੀ ਬੇਟੇ ਦਾ ਬਸ ਮੈਂ ਠੀਕ ਪਹਿਲੇ ਤੇ ਇਹੀ ਸੀਗਾ ਵੀ ਠੀਕ ਚੱਲਣ ਡਿਆ ਬਾਅਦ ਚ ਜਦੋਂ ਇਧਰ ਨੂੰ ਕਹਿੰਦੇ ਪਾਪਾ ਇਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਂਡਿਆ ਪਿਆ ਤੇ ਅਸੀਂ ਏਜੰਟ ਨਾਲ ਪਰ ਉਸ ਤੋਂ ਬਾਅਦ ਚ ਗੱਲ ਨਹੀਂ ਹੋਈ 19 ਤਰੀਕ ਦੀ ਗੱਲ ਆ ਬਾਤ ਚ ਨਹੀਂ ਹੋਈ 1930 ਤੋਂ ਬਾਅਦ ਉਹਦਾ ਨੈਟ ਬੰਦ ਆਣ ਡਿਆ ਪਿਆ ਅਸੀਂ ਸਗੋਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਏ ਜੇ ਤੇ ਪੈਸੇ ਵੀ ਪਾਇਓ ਫੋਨ ਚੇ ਵੀ ਕਿਤੇ ਬੰਦ ਨਾ ਹੋਵੇ ਪਰ ਉਸ ਤੋਂ ਬਾਅਦ ਲਾਪਤਾ ਜਦੋਂ ਏਜੰਟ ਨਾਲ ਫਿਰ ਗੱਲ ਕਰਦੇ ਆ ਤੇ ਉਹ ਜਗਮੀਦਵਾਰੇ ਲਾਪਤਾ ਦੀ ਕੋਈ ਸਾਡੇ ਤੋਂ ਪਹਿਲੇ ਭਾਜੀ ਹੋਣਾ ਦਾ ਨੰਬਰ ਸੀਗਾ ਭਾਜੀ ਹੁਣੀ ਜ਼ਿਆਦਾ ਗੱਲ ਕਰਦੇ ਸੀਗੇ ਤੇ ਉਹ ਇਹ ਵੀ ਲਾਪਤਾ ਮੈਂ ਲਭਣ ਡਿਆਂ ਲਭਾਣ ਡਿਆਂ ਤੇ ਅੱਜ ਤੱਕ ਕੋਈ ਪਤਾ ਨਹੀਂ ਅਸੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀ ਆ ਰਲੌਂਦੇ ਆ ਕਰ ਲੌਂਦੇ ਨਿਕਲ ਡਿਆ ਤੇ ਸਾਡਾ ਤੇ ਸਾਰੇ ਨੂੰ ਇਹੀ ਆ ਵੀ ਇਹ ਇੱਕ ਪੁੱਠੇ ਜਿੱਦਾਂ ਦੇ ਚਾਂਸਿਆਂ 'ਚ ਫਸਣ ਤੋਂ ਬਚਨ ਦੀ ਲੋੜ ਆ ਇੱਕ ਬੱਚਾ ਨਾ ਗਿਆ ਤੇ ساری ਜ਼ਿੰਦਗੀ ਪੰਜਾਬ ਦੀ ਬਾਜੇ ਇਹਨਾਂ ਨੂੰ ਬਚਣਾ ਚਾਹੀਦਾ ਤੇ ਆਪਣੀ ਮਿਹਨਤ ਤੇ ਮੁਸਕਤ ਇੱਥੇ ਕਰਕੇ ਹੀ ਕਰ ਲੈਣਾ ਚੰਗਾ ਏਜੰਟ ਦੇ ਗਾਪ ਤੁਸੀਂ ਕੋਈ ਕਾਰਵਾਈ ਵੀ ਸ਼ਿਕਾਇਤ ਵੀ ਦਿੱਤੀ ਹੋਈ ਹੈ ਕੋਈ ਹਾਂ ਕੱਲ ਮਤਲਬ ਗੱਲ ਹੋਈ ਸੀਗੀ ਇਹ ਸਾਰੀ ਜੋ ਆਈ ਦੁਖੀ ਹਿਰਦੇ ਨਾਲ ਫੇਰ ਗਏ ਸਰਕਲ ਤੇ ਉਹਨਾਂ ਨੇ ਇਹ ਸਾਰੀ ਕੰਪਲੇਂਟ ਦਰਜ ਕੀਤੀ ਆ ਵੀ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕੰਪਲੇਂਟ ਦੇ ਰਾਹੀਂ ਕਿ ਵੀ ਇੱਕ ਲੜਕਾ ਜਿਹੜਾ ਜਗਮੀਤ ਸਿੰਘ ਹੈ ਉਹਨੂੰ ਇੱਕ ਏਜੰਟ ਨੇ ਬਾਹਰ ਭੇਜਿਆ ਸੀ ਜੋ ਕਿ ਪਨਾਮਾ ਤੋਂ ਲਾਪਤਾ ਹੋ ਗਿਆ ਉਹਦੇ ਬਾਅਦ ਉਹਦਾ ਕੋਈ ਟ੍ਰੇਸ ਨਹੀਂ ਮਿਲ ਰਿਹਾ ਫਿਰ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਸੀ ਜਦੋਂ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਉਪਤੇ ਆਪਾਂ ਜਦੋਂ ਉਹਨੂੰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਕਿ ਵੀ ਜਿਹੜਾ ਏਜੰਟ ਸੀ ਉਹਦਾ ਨਾਮ ਹੈ ਪਰਮਿੰਦਰ ਸਿੰਘ ਉਹ ਰਹਿਣ ਵਾਲਾ ਕਾਨੂੰਨਾਨ ਗੁਰਦਾਸਪੁਰ ਦਾ ਨਾਲ ਉਹਦੀ ਪਤਨੀ ਬਲਵਿੰਦਰ ਕੌਰ ਇਹ ਦੋਨੋਂ ਉੱਥੋਂ ਦੇ ਰਹਿਣ ਵਾਲੇ ਆ ਤੇ ਇਹ ਜਿਹੜਾ ਲੜਕਾ ਹੈ ਜਗਮੀਤ ਸਿੰਘ ਜਿਹਨੂੰ ਕਿ ਬਾਹਰ ਭੇਜਿਆ ਗਿਆ ਸੀ ਕਿਉਂਕਿ ਇਹਦੇ ਜਿਹੜੇ ਆਪਣੇ ਫਾਦਰ ਸਾਹਿਬ ਹੈ ਉਹਨਾਂ ਨੇ ਜਿਹੜਾ ਏਜੰਟ ਨਾਲ ਜਿਹੜਾ ਜੋ ਗੱਲ ਹੋਈ ਸੀ ਉਹਦੇ ਵਿੱਚ ਤਕਰੀਬਨ 15 ਕ ਲੱਖ ਰੁਪਏ ਕੈਸ਼ ਨੂੰ ਦਿੱਤਾ ਸੀ ਤੇ ਤਕਰੀਬਨ 50 ਕ ਲੱਖ ਰੁਪਏ ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਭਜਵਾਣਾ ਡੋਂਗੀ ਲਗਾ ਕੇ ਤੇ ਇਹ ਜਦ ਕੀ ਪੂਰਾ ਹੀ ਫਰਾਡ ਕੰਮ ਸੀ ਕਿਉਂਕਿ ਇਹ ਲੀਗਲ ਵੇ ਨਹੀਂ ਹੈ ਜਾਣਦਾ ਤੇ ਇਹਦੇ ਦੌਰਾਨ ਜਿਹੜਾ ਇਹ ਲੜਕਾ ਹੈ ਇਹ ਜਿਹੜਾ ਉਹ ਮਿਸ ਹੋ ਗਿਆ ਉਹਨੇ ਬੰਦੇ ਇਹ ਲੜਕੀ ਦਾ ਟ੍ਰੇਸ ਵੀ ਨਹੀਂ ਮਿਲ ਰਿਹਾ ਕਿ ਲੜਕਾ ਕਿੱਥੇ ਹੈ ਇਹ 19 12 2023 ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ ਉਹਦੇ ਬਾਅਦ ਇਹ ਜਿਹੜਾ ਲੜਕਾ ਮਿਸਿੰਗ ਹੈ ਤੇ ਜਿਹੜਾ 15 ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ ਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ ਅ ਜਿਹੜਾ ਪਰਮਿੰਦਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ ਦੋਨੋਂ ਦੇ ਖਿਲਾਫ ਜਿਹੜਾ ਡਿਊਜ਼ ਨੰਬਰ 2 ਥਾਣੇ 'ਚ ਮੁਕੱਦਮਾ ਅ ਅੰਡਰ ਸੈਕਸ਼ਨ 346 420 ਤੇ ਇਮੀਗ੍ਰੇਸ਼ਨ ਐਕਟ ਦਾ 24 ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਆ ਉਹ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੇਡ ਵੀ ਕਰ ਰਹੇ ਆ ਤੇ ਮੈਂ ਇੱਥੇ ਦੱਸਣਾ ਚਾਹਨਾ ਹੈ ਕਿ ਇਹ ਬੜਾ ਟਿਪੀਕਲ ਕੇਸ ਆਪਣੇ ਆਪ ਚੇ ਕਿ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਪਨਾਮਾ ਦੇ ਏਰੀਆ ਚ ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾਰੀ ਉਹ ਠੀਕ ਹੈ ਕਿਸ ਤਰ੍ਹਾਂ ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ ਇਮੀਡੀਏਟ ਇਨਕੁਆਰੀ ਕਰ ਦੋਏ ਆਪਾਂ ਇੱਥੇ ਐਫ ਆਈ ਆਰ ਲੋਜ ਕਰਤੀ ਹੈ ਤੇ ਤਾਂ ਕਿ ਐਟ ਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ ਉਹਨੂੰ ਉਸ ਦੀ ਇਹ ਸਜ਼ਾ ਮਿਲੇ ਉਹਨੂੰ ਆਪਾਂ ਅਰੈਸਟ ਕਰਨ ਲਈ ਟੀਮਾਂ ਵੀ ਸਪੈਸ਼ਲ ਜਿਹੜੀਆਂ ਕੰਡਕਟ ਆਪਣੀਆਂ ਕਨਸਟੀਟਿਊਟ ਕੀਤੀਆਂ ਜਿਹੜੀਆਂ ਉਹਨਾਂ ਨੂੰ ਅਰੈਸਟ ਕਰਨ ਲਈ ਆਪਾਂ ਭੇਜੀਆਂ ਤੇ ਆਪਾਂ ਜਲਦੀ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਬਾਕੀ ਜਿਹੜੀ ਹੋਰ ਵੀ ਇਹਨਾਂ ਦੇ ਮਤਲਬਕ ਇਮੀਗ੍ਰੇਸ਼ਨ ਚ ਜਿਹੜੀ ਸਾਨੂੰ ਕਾਰਵਾਈ ਕਰਨੀ ਪੈਂਦੀ 에어ਪੋਰਟਸ ਤੇ ਉਹ ਵੀ ਆਪਾਂ ਕਰ ਰਹੇ ਹਾਂ ਤਾਂ ਕਿ ਕਿਤੇ ਸੱਜੇ ਖੱਬੇ ਭੱਜ ਨਾ ਜਾਣ ਤਨਾਲੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਆਪਣੇ ਇਮੀਗ੍ਰੇਸ਼ਨ ਦਾ ਵੀ ਇੱਥੇ ਕੰਮ ਕਰਦੇ ਆ ਵੀਜ਼ੇ ਵਗੈਰਾ ਲਗਾਉਂਦੇ ਆ ਤੇ ਨਾਲ ਹੀ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਈਛੁਕਾ ਕਿ ਦੋਨੋਂ ਹੀ ਮਤਲਬ ਇਲੀਗਲ ਕੰਮ ਨਾ ਕਰਨ ਕਿਉਂਕਿ ਜਿਹੜੇ ਇਮੀਗ੍ਰੇਸ਼ਨ ਦੇ ਇਹਦੇ ਚ ਵੀਜ਼ਾਸ ਵਗੈਰਾ ਲਗਾਉਂਦੇ ਆ ਤੇ ਆਪਣੇ ਸੈਂਟਰ ਇੱਥੇ ਖੁੱਲੇ ਹੋਏ ਉਹਨਾਂ ਨੇ ਵੀਜ਼ਾਸ ਉਹ ਇਸ ਤਰੀਕੇ ਦੇ ਕੰਮਾਂ 'ਚ ਬਿਲਕੁਲ ਇਨਵੋਲ ਨਾ ਹੋਣ ਕਿਸ ਨੂੰ ਵੀ ਭੇਜਣਾ ਲੀਗਲੀ ਭੇਜਣ ਇਲੀਗਲੀ ਨਾ ਭੇਜਣ ਤਾਂ ਕਿ ਇਸ ਤਰ੍ਹਾਂ ਦਾ ਜਿਹੜਾ ਵਕੂਆ ਨਾ ਵਾਪਰੇ ਜਿਹਦੇ ਚ ਲੜਕਾ ਮਿਸਿੰਗ ਹੋ ਗਿਆ ਤੇ ਆਪਾਂ ਬਹੁਤ ਸਖਤ ਐਕਸ਼ਨ ਕਰਾਂਗੇ ਅਗਰ ਸਾਨੂੰ ਅੱਗੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਕਿ ਵੀ ਕਿਸੇ ਨੇ ਆਪਣਾ ਇਹ ਇਮੀਗੇਸ਼ਨ ਦਾ ਆਫਿਸ ਖੋਲ ਕੇ ਤੇ ਆਪਣਾ ਇਸ ਤਰੀਕੇ ਨਾਲ ਕਿਸੇ ਨਾਲ ਠੱਗੀ ਠੋਰੀ ਮਾਰੀ ਹੈ ਜਿਸ ਮੌਜੂਦਾ ਕੇਸ 'ਚ ਦਾ 15 ਲੱਖ ਦੀ ਠੱਗੀ ਮਾਰ ਲਈ ਇਹਨਾਂ ਨੇ ਤੇ ਆਪਾਂ ਤੇ ਕਾਫੀ ਸਖਤ ਐਕਸ਼ਨ ਕਰਾਂਗੇ